ਇਹ ਵੇਚਦਾ?
ਇਹ ਵੇਚਦਾ, ਹੋਰ ਕੌਣ ਹੈ? ਆ ਵੀਡੀਓ ਬਣਾ ਲਈ ਸਾਰੀ।
ਆ ਧਨੌਲੇ ਬੱਸ ਸਟੈਂਡ ਤੇ ਖੜੇ ਆ, ਇੱਥੇ ਐਵੇਂ ਨਸ਼ਾ ਵਿਕਦਾ। ਇਹ ਛੋਟੇ ਛੋਟੇ ਜਵਾਕਾਂ ਨੂੰ ਵੀ, ਜਿਹੜਾ ਵੀ ਲੈਣ ਆਉਂਦਾ ਨਾ, ਉਹਨੂੰ ਇਹ ਧੜਾ ਧੜਾ। ਇੱਧਰ ਖੜਾ, ਤੇਰੀ ਭੈਣ ਦੀ ਲੰਨ ਤੇਰੀ, ਖੜ ਜਾ। ਤੇ ਇਹ ਜਿਹੇ ਬੰਦੇ ਇਹ ਛੋਟੇ ਛੋਟੇ ਜਵਾਕਾਂ ਨੂੰ ਦਿੰਦੇ। ਜੇ ਇਹ ਵੇਚਣ ਲੱਗ ਗਏ ਤਾਂ ਤੁਸੀਂ ਸੋਚ ਕੇ ਦੇਖੋ ਵੀ ਮੈਡੀਕਲਾਂ ਤੇ ਕਿੰਨਾ ਧੜਾ ਧੜ ਵੇਚਦਾ।
ਇਹ ਸੁਨਿਆਰ
ਅੱਡਿਆਂ 'ਚ ਓਏ ਇਹ ਕਹਿੰਦੇ ਮੇਰਾ ਕੈਪਸੂਲ ਮਾੜਾ ਨਹੀਂ, ਇਹ ਜਵਾਕ ਛੋਟੇ ਛੋਟੇ ਜਵਾਕ ਹੀ ਵੇਚੀ ਜਾਂਦੇ, ਛੋਟੇ ਛੋਟੇ ਜਵਾਕਾਂ ਨੂੰ ਵੇਚੀ ਜਾਂਦੇ ਆ। ਹੋਰ ਕਿਹੜਾ ਕਿਹੜਾ ਦੇ ਦਿੰਦਾ ਤੂੰ ਸਾਰਿਆਂ ਨੂੰ ਦੱਸ, ਕਿਹੜਾ ਕਿਹੜਾ ਦਿੰਦਾ? ਮੈਂ ਬੰਦਾ ਬਣਾ ਦੂੰ, ਬੰਦਾ ਬਣਾ ਦੂੰ। ਬਸ ਬਸ ਬਸ, ਹੁਣ ਹੋਰ ਨਾ। ਦੱਸ ਦੱਸ।
ਨਾਲ ਲਾ ਸਾਰੋਂ।
ਕਿੱਥੋਂ ਲਿਆਉਣਾ ਤੂੰ ਕੈਪਸੂਲ? ਆਹ 200 ਦਾ ਨੋਟ ਸੀ, ਫੋਟੋ।
ਆਹ ਫੋਟੋ ਖਿੱਚੀ ਹੋਈ ਆਪਾਂ।
ਫੋਟੋ।
ਆਹ ਨੋਟ ਦੀ, ਆਹ ਪੜ੍ਹ ਲਓ ਨੰਬਰ। ਇਹ ਆਹ ਲਓ 88 ਹੈ ਪਿੱਛੇ, ਫੋਟੋ ਪਾਵਾਂਗੇ ਅਸੀਂ ਵੀ ਪਿੱਛੇ ਨਾਲ ਕਲਿੱਪ ਕਰਕੇ।
ਨਾ ਲੋੜ ਹੀ ਨਹੀਂ, ਦਿਖਾਈ ਦੇਵਾਂਗੇ, ਕੋਈ ਗੱਲ ਨਹੀਂ। ਨਾ ਤੂੰ ਦੱਸ ਵੇਚਿਆ ਕਿਉਂ? ਇੱਥੇ ਲੈ ਲੈ, ਕਿਹਤੋਂ ਲਿਆਉਣਾ? ਕਿਹਤੋਂ ਲਿਆਉਣਾ?
ਇਹ ਤਾਂ ਬਾਈ ਉਰੋਂ ਕੋਈ ਫੜਾ ਜਾਂਦਾ ਗਾ।
ਕਿਹੜਾ ਫੜਾ ਜਾਂਦਾ? ਬੁਲਾ ਸਾਨੂੰ, ਕਿੱਥੇ ਬੁਲਾਉਂਦਾ? ਕਿਹਤੋਂ ਲੈ ਕੇ ਆਇਆ ਦੱਸ ਚੱਲ।
ਕਿਹਤੋਂ ਲੈ ਕੇ ਆਉਣਾ?
ਹੈਗਾ ਬਾਈ ਮੇਰੇ।
ਫੋਨ ਲਾ, ਫੋਨ ਲਾ।
ਫੋਨ ਲਾ, ਉਹਨੂੰ ਸੱਦ ਕੇ।
ਮੇਰੇ ਨੰਬਰ ਨਹੀਂ ਹੈਗਾ।
ਹੋਰ ਮਾਰੇ ਲੈ ਕੇ ਜਾਵਾਂਗੇ ਭੈਣ ਚੋਦ ਨੂੰ, ਗੱਲ ਸੁਣ ਲੈ ਓਏ।
ਨਾ ਬਾਈ।
ਪਰਚਾ ਕਰਾਵਾਂਗੇ। ਭੈਣ ਦੀ ਫੁੱਦੀ ਤੇਰੀ ਦੀ ਓਏ। ਹੁਣ ਫੋਨ ਲਾ ਦੇ, ਤੈਨੂੰ ਮੈਂ ਗੱਲ ਬਲੱਡ ਲਾਉਂਦਾ। ਫੋਨ ਲਾ ਦੇ।
ਨਾ ਬਾਈ।
ਫੋਨ ਲਾ ਦੇ, ਬੰਦਾ ਚੁਕਾ ਦੇ, ਬੰਦਾ ਚੁਕਾ ਦੇ, ਵਧੀਆ ਰਹੇਗਾ।
ਮੰਦਰ ਤੇ ਖੜਾ ਮੇਰੇ।
ਬਚਤ ਰਹੀ ਬੰਦਾ ਤੈਨੂੰ ਜਾਣ।
ਦੋ ਬੰਦੇ ਉਧਰ ਜਾਂਦੇ ਨੇ।
ਆਈ ਬੰਦਾ ਜਾਂਦਾ 10 ਜਣੇ ਵੀ ਨਹੀਂ ਬਚਤ ਰਹੀ।
ਫੋਨ ਲਾਣਾ ਮੁਲਾਜ਼ਮਾਂ ਨੂੰ ਯਾਰ।
ਬਾਬਾ, ਇਹਨੂੰ ਥਾਣੇ ਆ ਦੇਖ ਲਓ, ਇਹ 15 ਬੰਦੇ ਨੇ, ਬੰਦੇ ਛੱਡ ਰੱਖੇ ਨੇ। ਕੋਈ ਧਨੌਲੇ ਅੱਡੇ 'ਚ ਬੈਠਾ ਹੈ, ਕੋਈ ਬਰਨਾਲੇ ਅੱਡੇ 'ਚ ਬੈਠਾ ਹੈ।
ਇਹ ਜਿਹੜੇ ਬੰਦੇ ਫਿਰ ਤੁਸੀਂ ਕਹਿੰਦੇ ਹੋ ਜਿਨ੍ਹਾਂ ਤੱਕ ਪਹੁੰਚ ਨਹੀਂ ਹੁੰਦੀ, ਇਹ ਉਹਨਾਂ ਤੱਕ ਪਹੁੰਚਣ ਦਿੰਦੀ ਨਹੀਂ। ਇਹ ਇਹਨਾਂ ਨੂੰ ਇਹਦਾ ਸਪਲਾਇਰ ਬਣਾਏ ਹੋਏ ਨੇ। ਇਹ ਗਾਹਾਂ ਲਿਆ ਲਿਆ ਵੇਚਦੇ ਆ।
ਇਹ ਬੰਦੇ ਛੱਡ ਨੇ, ਇਹ 500 500 ਦਿਹਾੜੀ ਤੇ ਵੀ ਤੂੰ ਸਿਗਨੇਚਰ ਇੰਨੇ ਵੇਚ, ਤੈਨੂੰ 500 ਦਿਹਾੜੀ ਦਿਨ ਦੀ ਮਿਲ ਜੂ। ਇਹ ਖਵਾ ਕੇ ਇਹਨਾਂ ਨੂੰ ਚਾਰ ਚਾਰ ਸਿਗਨੇਚਰ ਵਿਕੇ ਆਉਣ ਵਗ ਜਾਂਦੇ ਨੇ ਆਪਣੇ ਵਰਗੇ ਜਵਾਕਾਂ ਨੂੰ। ਅਸੀਂ ਵੀ ਇਹੋ ਜਿਹੇ ਕੰਮਾਂ 'ਚ ਨਿਕਲੇ ਹਾਂ, ਪਰ ਆ ਜਿਹੜਾ ਕੰਮ ਦੇਖ ਲਓ, ਅੱਡਾ ਸਰੇਆਮ ਹੀ ਉਹੀ ਵੇਚੀ ਜਾਂਦੇ ਨੇ, ਕੋਈ ਦੁਕਾਨ ਨਹੀਂ, ਕੋਈ ਦਾਰੀ, ਅੱਡੇ ਤੇ ਬਹਿ ਕੇ।
ਸਾਰੇ ਦਿਹਾੜੀ ਵਾਲਿਆਂ ਨੂੰ ਲਿਆ ਲਿਆ ਦਿੰਦੇ। ਸਾਨੂੰ ਪੰਜ ਵਾਰ ਫੋਨ ਆ ਗਏ ਲੋਕਾਂ ਦੇ।
ਪੰਜ ਵਾਰ ਧਨੌਲੇ ਦੇ ਵਿੱਚੋਂ।
ਹਾਂ।
ਅਸੀਂ ਤਾਂ ਅੱਜ ਰੇਡ ਮਾਰੀ ਹੈ।
ਅੱਜ ਮਜਬੂਰੀ ਚ ਆਏ ਨੇ।
ਅੱਜ ਤਿੰਨ ਬੰਦੇ ਹੋਰ ਨੇ, ਤਿੰਨ ਬੰਦੇ ਹੋਰ ਨੇ, ਉਹਨਾਂ ਵੀ ਅੱਜ ਸਾਰਿਆਂ ਦੇ ਗੇੜਾ ਮਾਰਨਾ ਹੈ।
ਮੰਨਦੇ ਹੀ ਨਹੀਂ।
ਓਏ SHO ਨੂੰ ਫੋਨ, ਥਾਣੇ ਫੋਨ ਲਾਓ, ਥਾਣੇ।
ਯਾਰ ਬਾਈ ਯਾਰ।
ਥਾਣੇ ਫੋਨ ਲਾਓ, ਖੜ ਜਾ।
ਆਹ ਤੇ ਲੋਕਾਂ ਨੂੰ ਪੁੱਛ ਲਓ ਵੀ ਇੱਥੇ ਇਹੀ ਕੰਮ ਚੱਲਦਾ ਸ਼ਰੇਆਮ, ਬਾਬੇ ਵੀ ਕਹਿੰਦੇ ਨੇ ਯਾਰ।
ਕਿ ਬਾਬਾ ਵਿਕੇ ਸਰੇਆਮ ਵਿਕਦੇ ਇੱਥੇ।
ਬੰਦੇ ਵੇਚਦੇ ਆ ਤਾਂ।
ਆ ਬਾਈ।
ਭਾਈ ਫਿਰ ਆ ਲੈ। ਦੱਸ।
ਕਿੰਨੇ ਕਿਵੇਂ?
ਕਿੰਨੇ ਕਿੰਨੇ ਵੇਚਦੇ ਆ?
ਉਰੇ 10 12 ਬੰਦੇ ਨੇ ਘੱਟੋ ਘੱਟ ਜਿਹੜੇ ਵੇਚਦੇ ਨੇ।
ਆ ਲੈ ਬਾਈ, ਦੇਖ ਲਓ 10 12 ਬੰਦੇ
ਗੱਲ ਕਰ ਹੁਣ ਆਪਾਂ ਜਾਣਦੇ ਨਹੀਂ ਬਈ, ਬਾਹਰੋਂ ਆ ਕੇ
ਤੇ ਪ੍ਰਸ਼ਾਸਨ ਕੀ ਕਰ ਰਿਹਾ ਨਾ ਸਰਕਾਰ? ਐਡਾ ਬੁਰਾ ਹਾਲ ਆ ਵੀ ਇਹ ਸਾਡੇ ਛੋਟੇ ਛੋਟੇ ਜਵਾਕਾਂ ਨੂੰ ਯਾਰ
ਵੇਚਦੇ ਨੇ ਬੰਦੇ।
ਬਾਹਰੋਂ ਆ ਵੇਚਦੇ ਆ, ਕਹਿੰਦੇ ਹਜੇ ਇੱਥੇ ਧੰਦੇ ਬਣਾ ਰੱਖਿਆ।
ਤੇ ਹੁਣ ਐਦੂ ਬਾਅਦ ਇੱਕ ਗੱਲ ਦੱਸਤੀ, ਜਿਹੜਾ ਇੱਥੇ ਆ ਕੇ ਵੇਚੂ ਉਹਦਾ ਗਲੀਸ ਇਹੋ ਜਿਹਾ ਕਰਾਂਗੇ ਵੀ ਯਾਦ ਰੱਖੂਗਾ। ਹੁਣ ਮੈਂ ਤੈਨੂੰ ਸਿੱਧੀ ਗੱਲ ਦੱਸਾਂ।
ਦੇ ਗਿਆ ਇਹ ਤਾਂ ਉਰੇ ਕੰਮ ਕਰਦੇ ਨਹੀਂ ਬਈ, ਇਹ
ਓਏ ਗੱਲ ਸੁਣਾ, ਤੇਰੇ ਵਰਗੇ ਸਾਨੂੰ ਰੋਜ਼ ਮਿਲਦੇ ਆ। ਆ ਲੱਲੇ ਪੱਪੇ ਨਾਲ ਬੰਦਾ ਦੱਸ ਦੇ, ਮੈਂ ਗਾਂ ਕੁੱਟ ਦੂੰ ਭੈਣ ਦੇ ਲੌੜੇ ਦੀ,
ਨਾ ਦੱਸ ਦੇ। ਹਾਂ
ਉਰੇ ਅੱਗਮਦਾਰ ਹੀ ਰੋਜ਼ ਸਾਨੂੰ
ਮੇਰਾ ਚਾਂਬੜਾ ਥੱਲੇ ਛੱਡੂ, ਦੌਰਾ ਪਾ ਦੂੰ।
ਮੈਂ ਕਹੀ ਜਾਂਦਾ ਬਾਈ
ਫੋਨ ਕਰਦੇ ਆ ਲੋਕ ਯਾਰ।
ਆ ਬੰਦਾ ਦਿਖਾ, ਬੰਦਾ ਦਿਖਾ।
ਨੌ ਲੈ ਦੇ, ਨੌ ਲੈ ਦੇ ਕੰਮ
ਇਧਰੋਂ ਮੰਡੀ ਕਣੀ ਮੁੰਡੇ ਨੇ ਉਹ
ਹਾਂ, ਇਹ ਮੰਡੀ ਕਾ ਚੱਲੀਏ, ਗੱਡੀ ਲੈ ਕੇ ਇਹਨੂੰ, ਗੱਡੀ ਬਣਾ,
ਚੱਲ
ਜਾਣਦਾ ਨਹੀਂ ਬਾਈ ਕਹਿੰਦਾ।
ਗੱਡੀ ਬਣਾ ਇਹਨੂੰ, ਗੱਡੀ ਆ ਭੈਣ ਚੋਦ, ਚੱਲ ਗੱਡੀ ਬਣਾ, ਚੱਲ ਇਹ ਗੱਡੀ ਬਣਾ। ਆ ਸਿਗਰਟ ਤੂੰ ਲਿਆ, ਸਕੌਟਾ ਮੈਂ ਲਿਆਉਣਾ।
ਓਏ ਤੋਰ ਕੇ ਲੈ ਕੇ ਚੱਲਾਂ, ਤੋਰ ਕੇ, ਤੋਰ ਕੇ ਗੱਡੀ ਖੜੀ ਰਹਿਣ ਦੇ।
ਤੋੜ ਕੇ ਤੋੜ ਕੇ ਤੋੜ ਕੇ ਤੋੜ ਕੇ ਤੋੜ ਕੇ ਤੋੜ ਕੇ
ਓਏ ਗੁਰੀ, ਤੋਰ ਕੇ ਆ ਜਾਓ।
ਇੱਧਰ ਗੌਰ ਗੁਰੀ ਤੋਰ ਕੇ ਲੈ ਇਹਨੂੰ।
ਓਏ ਗੱਲ ਸੁਣ ਪਹਿਲਾਂ ਮੇਰੀ, ਬੰਦਾ ਚੁੱਪ ਕਰਿਓ, ਬੰਦਾ ਚਲਾਏਗਾ ਸਹੀ।
ਗੱਲ ਸੁਣੀ ਜਾਂਦਾ ਮੈਂ ਤੈਨੂੰ ਦੱਸਦਾ, ਮੈਂ ਬੜੀ ਭਕਾਈ ਨਹੀਂ ਬੰਦਾ ਚਲਾਵੇ।
ਹਾਂ, ਇਧਰੋਂ ਇਧਰੋਂ
ਬੰਦਾ ਕਹਿੰਦਾ ਜਮਾ ਦੰਗਾ ਤੇਰਾ ਪੁਲਿਸ ਨਾਲ ਆਉਂਗਾ ਮੈਂ, ਮੇਰੀ ਜਮਾ ਪੁਲਿਸ ਥਾਣੇ ਦੇ ਅਸੀਂ ਚਕਾਉਂਦੇ।
ਮੈਂ
ਮੈਂ ਬਲਜਿੰਦਰ ਨੂੰ ਫੋਨ ਲਾ ਵੀ ਗਾਂ ਇਹੋ ਜਿਹੀ ਕਟਾਉਂ ਸਾਰੀ ਰਾਤ ਤੈਨੂੰ ਨਸ਼ਾ ਹੁਣ ਲਾਏਗਾ ਨਸ਼ਾ ਜਿਹੜਾ ਖਾਦਾ ਨਾ, ਇਹ ਤੇਰਾ ਖਾਦਾ ਹੋਇਆ ਹੈ
ਯਾਰ ਤੁਸੀਂ ਸਾਰੇ ਇੱਥੇ ਅੱਡੇ ਅੱਡੇ ਦਿਹਾੜੀਏ ਨੂੰ ਵੇਚੀ ਜਾਂਦੇ ਹੋ, ਭੈਣ ਤੁਹਾਨੂੰ ਸ਼ਰਮ ਨਹੀਂ ਆਉਂਦੀ? ਚਲਾ ਤੋਰ ਕੇ ਲੈ ਕੇ ਚੱਲ ਯਾਰ,
ਤੇਰੇ ਵਰਗੇ ਰੋਜ਼ ਬਾਈ ਕੀ ਕਹੀ ਜਾਂਦਾ। ਵਧੀਆ ਚੰਗਾ ਨਾਮ ਲੈ।
ਚੱਲ ਚੱਲ।
ਹਾਂ, ਲਾ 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 ਫੋਨ ਲੈ, ਚੱਲ ਫਿਰ ਲੈ ਚੱਲ।
ਮੇਰੇ ਫੋਨ ਨਹੀਂ ਹੈਗਾ।
ਨੰਬਰ ਦੱਸ ਕਿੰਨਾ ਮੈਂ ਲਾਉਣਾ।
ਮੈਂ
ਕਿਹੜੇ ਮੈਡੀਕਲ ਤੋਂ ਲਿਆਉਣਾ?
ਹੈ
ਕਿਹੜੇ ਮੈਡੀਕਲ ਤੋਂ ਲਿਆਉਣਾ?
ਕਿਹੜਾ ਮੈਡੀਕਲ ਇੱਥੇ ਵੇਚਦਾ?
ਮੈਡੀਕਲ ਤੋਂ ਦੱਸ।
ਤੋਂ ਨੀ ਲਾਉਣਾ ਬਾਈ।
ਹੋਰ ਕਿੱਥੋਂ ਲਿਆਉਣਾ?
ਇਹਦਾ
ਭੈਣ ਚੋ ਅੱਡਿਆਂ ਦੇ ਸਰੇਆਮ
ਉਹ ਤੇਰਾ ਪਿਓ ਵੇਚਦਾ ਇੱਥੇ ਯਾਰ।
ਇਧਰੋਂ ਮੰਡੀ ਗਣੀ ਮੁੰਡਾ ਗਾ ਯਾਰ,
ਇੱਥੇ ਕੋਈ ਦੁਕਾਨਾਂ ਬਣਾ ਕੇ, ਕੋਈ ਦੁਕਾਨਾਂ ਤੋਂ ਵਿਕਣੀ ਵਿਕਣਾ ਮੈਡੀਕਲ 'ਚ ਅੱਡਿਆਂ ਤੇ ਲੈ।
ਹਾਂ,
ਉਹ ਮੁੰਡੇ ਆਉਂਦੇ ਨੇ
ਕਿਹੜੀ ਮੰਡੀ ਕਿੰਨੇ ਦੱਸ ਦੇ ਫਿਰ।
ਕਾਲਜਾਂ ਦੇ ਵਿੱਚ ਕੋਈ ਬਰਨਾਲੇ ਅਸੜੀ ਕਾਲਜ
ਆ ਦੇ ਆ ਦੇ
ਉਹ ਚਲੋ ਫਿਰ ਯਾਰ, ਮੰਡੀ ਕਿੰਨੀ ਕਹਿੰਦਾ ਮੁੰਡਾ ਚਲੋ।
ਚ ਆਉਂਦਾ, ਕੋਈ ਪੜਨਾ, ਕੋਈ ਆਈਲੈਟਸ ਕਰਨ ਆਉਂਦਾ ਭੈਣ ਚੋਦ।
ਮੰਡੀ ਗਣੀ ਮੇਰੀ ਗੱਲ
ਉਹ ਪੁਲਿਸ ਨੂੰ ਫੋਨ ਕਰੋ, ਐਸਐਚਓ ਦਾ ਨੰਬਰ ਫੋਨ ਲਾਓ।
ਓ ਚਲੋ, ਆ ਮੰਡੀ ਕਿੰਨੇ ਮੁੰਡਾ ਕਹਿੰਦਾ ਯਾਰ, ਆ ਜਾ
ਮੈਂ ਮਾੜੇ ਪੁਲਿਸਾਂ ਨੂੰ ਫੋਨ ਕਰਦਾ, ਪੁਲਿਸ
ਓਏ ਬਾਈ, ਐਸਐਚਓ ਦਾ ਨੰਬਰ ਨਹੀਂ ਯਾਰ, ਐਸਐਚਓ
ਹਲੇ ਆ ਜਾ।
ਗੱਡੀ ਲਿਆਓ ਉੱਠ ਕੇ ਆਪਣੀ। ਓਏ
ਦਾ ਨੰਬਰ ਪਹਿਲਾਂ ਕੇ ਦੇ।
400 ਤੇ ਯਾਰ ਥਾਣੇ ਦਾ ਨੰਬਰ ਲੈਣਾ।
ਨਹੀਂ, ਉਹ ਆ ਗਈ ਮੁੰਡੇ।
ਛੇਤੀ ਜਾਂਦੀ ਤੂੰ ਆ ਪਾੜ।
ਲੈ ਕੇ ਦੇ ਯਾਰ।
ਸਾਰੇ ਹੁਣੇ ਕੋਈ ਸਾਡੇ ਨੂੰ ਬਾਹਰ ਬਾਹਰ ਦਿਖਾਓ, ਸਾਰੇ ਕੱਢੋ।
ਚੱਲ ਚੱਲ ਚਲੋ।
ਆ ਲਓ,
ਆ ਸਿਰਿੰਜ ਆ ਸਿਰਿੰਜ।
ਆ ਸਿਰਿੰਜ ਲੈ ਲੈ, ਖੜ ਜਾ ਖੜ ਜਾ, ਲੈ ਲੈ, ਆ ਲਓ, ਆ
ਟੀਕੇ ਲਾਉਂਦਾ
ਟੀਕੇ ਵੀ ਲਾਉਂਦੇ ਆ ਬਾਈ।
ਲੈ ਭੈਣ ਚੋਦ, ਲੈ ਲੈ ਲੈ, ਦੇਖ ਲਓ, ਆ ਦੇਖ ਲਓ ਬਾਈ, ਭੈਣ ਚੋਦ ਨੇ punjab ਸਰਕਾਰ ਦੇਖ ਲਓ।
ਓਏ ਓਏ ਬਸ ਬਸ, ਮਾਰਨਾ ਮਾਰਨਾ।
ਆ ਗੋਲੀਆਂ ਹੀ ਵੇਚਦਾ ਗੋਲੀਆਂ।
ਆ ਗੋਲੀਆਂ, ਆ ਗੋਲੀਆਂ, ਗੋਲੀਆਂ ਸਾਰਾ ਕੁਛ ਕਰਦਾ।
ਗੋਲੀਆਂ ਓਏ, ਗੋਲੀਆਂ।
ਮੈਂ ਤੇਰਾ ਹਜ਼ਾਰ ਟਿਕਾਊਂਗਾ ਦਰਦ, ਮੇਰੇ ਕੋਲ ਬਲੱਡ ਨਾ ਵਧਾਏਗਾ।
ਚਲੋ ਚਲੋ ਚਲੋ, ਉਠਾ ਉਧਰ ਲੈ ਕੇ ਚਲੋ ਮੰਡੀ ਬਣੀ
ਆਹਾ, ਖੜ ਜਾ ਖੜ ਜਾ, ਸਿਗਨੇਚਰ ਬੁੱਢ ਮਾਰ।
ਫੜ ਕੇ ਰੱਖ ਇਹਨੂੰ।
ਆਹਾ, ਆ ਕੀ ਹੈ?
ਮੰਡੀ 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 ਚੱਲ।
ਆ ਚਿੱਟਾ ਲਾਉਂਦਾ ਭੈਣ ਚੋਦ ਗੋਲੀ
ਬਾਈ ਚਿੱਟਾ ਨਹੀਂ ਲਾਉਂਦਾ ਯਾਰ।
ਹਾਂ, ਲੈ ਕੇ ਚੱਲ।
ਆ ਚੈੱਕ ਕਰ ਇੱਧਰ ਇੱਧਰ। ਓਏ ਆ ਜੇਲ੍ਹ ਚੈੱਕ ਕਰੋ ਇਹ ਚੋਂ।
ਚੈੱਕ ਕਰੋ ਬਾਈ, ਇੱਧਰ ਲਾ ਕੂਲ ਪਣੇ ਦਾ
ਹਾਂ ਲਾ। ਭੈਣ ਚੋਦ ਸਿਗਨੇਚਰਾਂ, ਬੀੜੀਆਂ, ਸਿਗਰਟਾਂ, ਭੈਣ ਚੋਦ punjab ਦੇਖ ਲੋ ਲੈ ਕਿੱਧਰ ਨੂੰ ਤੁਰ ਪਿਆ punjab। ਇਹਨਾਂ ਨੂੰ ਦੇਖੀ, ਇਹਨਾਂ ਨੂੰ ਕੀ ਬਣੂ ਇਹਨਾਂ ਦਾ ਬਈ। ਆਹ ਦੇਖ ਲੋ, ਆਹ ਦੇਖ ਲੈ। ਉਹ ਗੱਲ ਸੁਣੋ, ਅਸੀਂ ਇਹੀ ਕਮਾਈ ਮੈਂ ਬੁੱਢ ਦਾ ਮਰੂ ਇੱਕ ਭੈਣ ਦਾ ਫੁੱਟਾ ਲੈਣਾ।
ਮਾਰੀ ਮਾਰੀ ਨਾ ਬਸ ਇਹਨੂੰ ਥਾਣੇ ਕਰ
ਹਾਂ, ਹੁਣ ਤਾਂ
ਬਈ ਮਰ ਮੁਰ ਜੂਗਾ।
ਚੁੱਪ ਕਰ
ਮਰ ਜਾਣ ਦੇ, ਤੈਂ ਕੀ ਲੈਣਾ।
ਭੈਣ ਚੋਦ ਦੱਸਣਾ ਕਿ ਬੰਦਾ ਦਿਖਾ ਦੇ ਨਹੀਂ ਜਾਂਦੇ ਹੀ ਉਹਨਾਂ ਦੇ।
ਭਾਈ, ਇੱਧਰ ਕੈਮਰਾ ਇਹਨੂੰ ਕਾ ਇੱਧਰ ਲਾ ਯਾਰ। ਹੈਲੋ, ਓਏ ਉਹਨੂੰ ਕਾ ਕੈਮਰਾ ਉਰੇ ਲੈ ਯਾਰ।
ਉਰੀ ਮਾਰੀ ਨਾ, ਉਹਦੇ ਮਾਰੀ ਨਾ।
ਪੁਲਿਸ ਨੂੰ ਲਾਦਾ ਹੁਣ।
ਹੈਲੋ, ਵੀਡੀਓ ਬਣਾ ਬਾਬਾ, ਕੈਮਰਾ
ਸਾਰੇ ਧਨੌਲੇ ਗੇੜਾ ਦੇ ਰਾ, ਗੇੜਾ ਦੇ ਰਾ।
ਫੜ ਜਾ। ਕੈਮ ਜੇ ਭਾਵੇਂ
ਆ ਸਰਿੰਜਾਂ ਭੈਣ ਚੋਦ ਦੇ ਕੈਪਸੂਲ ਲੈ ਭੈਣ ਚੋਦ, ਆਹ ਦੇਖ ਲਓ ਬਾਬਾ।
ਮੰਡੀ 'ਚ ਸ਼ਰੇਆਮ ਵੇਚਦੇ ਸੀ ਅੱਡੇ ਤੇ ਪਹਿਲਾਂ ਤੇ ਅੱਜ ਹਟਾ, ਪਹਿਲਾਂ ਮੈਨੂੰ ਬਾਰ-ਬਾਰ ਫੋਨ ਆਇਆ।
ਓਏ ਗੱਡੀ ਓਏ ਆਪਣੀ ਓਏ ਸੀਰੇ ਭਾਈ, ਵੀਡੀਓ ਤੋਂ ਬਿਨਾਂ ਦੀ ਜੇਬ 'ਚ ਹੱਥ ਨਹੀਂ ਪਾਉਣਾ, ਕੈਮਰਾ ਉੱਤੇ ਲਿਆ ਕਰੋ, ਇਹਦੀ ਜੇਬ 'ਚ ਹੱਥ
ਹਾਂ ਹਾਂ ਹਾਂ,
ਹਾਂ
ਪਾਉਣਾ ਹੋਰ ਯਾਰ ਕੱਲ ਨੂੰ ਗੱਲ
ਉਹਦਾ ਆਪਣੇ ਨੋਟ ਦੇ ਪ੍ਰੂਫ ਆ, ਨੋਟਾਂ ਦੇ ਪ੍ਰੂਫ ਆ।
ਹਾਂ, ਸਹੀ ਹੈ, ਸਹੀ ਹੈ, ਪ੍ਰੂਫ ਆਪਣੇ ਕੋਲੇ।
ਭਾਈ ਜੇਬ ਚੈੱਕ ਕਰੋ
ਉਹ ਗੱਡੀ ਦੇ ਕੇ ਹੀ ਆਪਣੀ
ਬਾਈ ਤੋੜ ਕੇ ਕੰਮ ਲੈ ਵੀ
ਭਾਈ।
ਭਾਈ ਬਰਨਾਲੀ ਜਾਂਦੇ ਆ।
ਬਰਨਾਲੇ ਫੜਿਆ, ਸਮੈਕ ਫੜੀ ਆ ਬਰਨਾਲੇ।
ਅਰੇ ਸਮਾਨ ਫੜਦੀ ਆ, ਸਮਾਨ ਫੜਦੀ ਆ।
ਉਹ ਇੰਨਾ ਕਿਹੜਾ ਨਾ ਵੇਚਣੀ ਤੇ ਚਾਰ ਵਾਰ ਫੜਿਆ ਸਮੈਕ ਫੜੀ ਆ ਤੇ ਸ਼ਰੇਆਮ ਹਫ਼ਤੇ ਦਾ
ਗੱਡੀ ਲੈ ਕੇ, ਗੱਡੀ ਲੈ ਕੇ ਆ, ਇਹਨੂੰ ਮੋਟਰਸਾਈਕਲ ਫੜਾ
ਚੱਲ ਆ ਜਾ ਹੁਣ ਉੱਥੇ ਬਾਅਦ ਚੱਲਦਾ ਚੱਲੀਏ। ਹੈਗਾ ਬੰਦਾ ਬਰਨਾਲੇ? ਚੱਲ ਹੁਣੀ ਬਾਅਦ ਚੱਲਦਾ।
ਆਜ ਚੱਲਦੇ ਕੋਈ ਨਿਗਾਹ
ਬੈਠ ਆ ਜਾ।
ਤੇ ਨੂੰ ਸਾਨੂੰ
ਬਣਾਓ ਇਹ ਸਾਰੇ ਰੋਲ ਸ਼ੋਰ ਨਾ ਭੈਣ ਚੋਦ ਦਾ ਪਤਾ ਲੱਗੇ।
ਇਹ ਬੰਦਾ ਕਹਿੰਦਾ ਮੰਡੀ ਦੇ ਅੰਦਰ ਸ਼ਰੇਆਮ ਕੈਪਸੂਲ ਵਿਕਦੇ ਸਰਕਾਰੀ।
ਅਰੇ ਮੰਡੀ ਤੇ ਜਾਂਦੇ ਆ ਬਾਈ ਤੁਰ ਕੇ, ਠੀਕ ਹੈ। ਚਿੱਟਾ ਸਮੈਕ ਧਨੌਲਾ ਸਾਰਾ ਪੱਟਿਆ ਪਿਆ ਬਰਨਾਲਾ, ਅੱਡਿਆਂ ਤੇ ਧੰਦੇ ਬਣਾ ਰੱਖਿਆ ਇਹਨਾਂ ਨੇ। ਕੋਈ ਭੈਣ ਚੋਂ ਲਿਆ ਕੇ 100 ਦਾ ਪੱਤਾ 400 ਦਾ ਵੇਚਦਾ ਹੈ, ਕੋਈ ਲਿਆ ਕੇ 150 ਦਾ ਪੱਤਾ 550 ਦਾ ਬਲੈਕ ਕਰਦਾ ਚਿੱਟਾ ਵਾਲਾ। ਸਰਿੰਜਾਂ ਆਹ ਫੜਦਾ ਹਜੇ, ਹੋਰ ਪਤਾ ਨੀ ਕੀ ਕੁਛ ਨਿਕਲੂਗਾ।
ਦਿਖਾ ਇਹਨੂੰ ਭਾਈ, ਦਿਖਾ ਜੀ।
ਹਾਂ ਹਾਂ, ਚੱਲ ਮਾੜਾ ਠੀਕ ਹੈ, ਮਾੜਾ ਗੇੜਾ ਦੇ ਚੱਲ।
ਵੀਰੇ ਤੂੰ ਕਿਉਂ ਮੂਹਰੇ ਤੁਰਿਆ ਜਾਂਦਾ ਯਾਰ?
ਥਾਣੇ 'ਚ ਚੱਲੀਏ ਲੈ ਕੇ ਨੂੰ,
ਹਾਂ, ਪਤਾ ਲੱਗੇ ਹੋਰ ਸੋ ਭੈਣ
ਥਾਣੇ 'ਚ ਚੱਲਦੇ ਆ, ਥਾਣੇ 'ਚ ਲੈ ਕੇ ਚਲੋ।
ਓ ਗੱਗੀ
ਉਰੇ ਲਾਓ
ਥਾਣੇ ਥਾਣੇ
ਯਾਰ ਬਾਈ ਗਲਾ
ਇੱਧਰ ਹੀ
ਉਹ ਗੱਡੀ ਦੀ ਚਾਬੀ ਕਿਹਦੇ ਕੋਲੇ ਆ?
ਲੈ ਕੇ ਆਉਂਦਾ ਉਹ।
ਬਾਹਰ ਓਏ ਵੀਡੀਓ ਕਰ। ਚੱਲ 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 ਥਾਣੇ, ਥਾਣੇ ਚਲੋ, ਥਾਣੇ 'ਚ।
ਇੱਧਰ ਚੱਲ, ਥਾਣੇ ਚਲੋ
ਨਾਲੇ ਕਹਿੰਦੇ ਬਾਈ ਯਾਰ ਉਹ ਮੁੰਡੇ ਲਵੇ ਲੈ ਕੇ
ਬਾਈ।
ਉਹਨਾਂ ਦਾ ਵੀ ਲੈਂਦਾ ਬਾਈ।
ਸਨੇਚਰ ਗੋਲੀਆਂ ਚਿੱਟਾ ਵੇਚਦੇ ਆ ਤੁਹਾਡਾ
ਸਿਗਨੇਚਰ ਅੱਡਿਆਂ 'ਚ ਵੇਚਦੇ ਆ ਬਾਪੂ,
ਖੜ ਜਾ, ਗੱਲ ਸੁਣੋ।
ਆਹ ਧਨੌਲੇ ਵਿੱਚ ਸਾਰੇ ਸਿਗਨੇਚਰ ਚਿੱਟਾ ਸਰਿਆਂ ਵੇਚਦੇ ਆ।
ਅੱਡਿਆਂ 'ਚ ਵੇਚਦੇ ਲਿਆਂਦੇ ਇਹ।
ਅਸੀਂ ਮੇਰੀ ਉਹਦੇ ਵਾਲਾ ਆਪਣਾ ਆਹ ਲਾਵਾ ਆਹ ਦੇਖ ਲਓ।
ਆ ਦੇਖੋ ਜੀ,
ਆਹ ਹੋਰ ਸਿਗਨੇਚਰ ਕਿੱਥੇ ਨੇ?
ਕੱਟ ਕੱਟ ਹੋਰ ਕੱਟ।
ਉਹ ਕਿੱਥੇ ਆ?
ਉਹ ਕੱਢ ਕੇ ਹੌਲੀ ਕਾਹਨੂੰ ਕਰੀਏ ਬਈ, ਜਵਾਕ ਪੱਟੀ ਜਾਂਦੇ ਆ ਯਾਰ, ਤੂੰ ਵੀ ਤੇਰੇ ਵੀ ਜਵਾਕ ਨੇ।
ਹੌਲੀ ਗੱਲ ਕਰੋ, ਹੌਲੀ ਗੱਲ। ਬਾਬਾ ਗੱਲ ਸੁਣੋ, ਉਹ ਤੂੰ ਆ ਗੱਲ ਤਾਂ ਹੁਣ ਵੀ
ਆ ਦੇਖੋ, ਅਸੀਂ
ਵੀਰੇ
ਕਿਵੇਂ ਗੱਲ
ਚੰਗੀਆਂ ਗੱਲਾਂ ਕਰਦੇ ਆ।
ਸਿੱਧਾ ਕਰੇ, ਸਿੱਧਾ
ਵੀ ਕੀ ਗੱਲ ਹੋਈ ਆ।
ਓਏ ਲੋਕਾਂ ਦੇ ਜਵਾਕ ਪੱਟ ਤੇ ਇਹਨਾਂ ਨੇ।
ਸਿੱਟ ਦੇ, ਸਿੱਟ ਤੇ, ਸਿੱਟ ਤੇ।
ਤੇ ਮਰੂ ਥਾਪੜਾ
ਫਿਰ ਇਹ ਗਾਂਜਾ ਕੋ ਬੀੜ ਲੈ, ਆ ਦੇਖ ਲਓ ਧਨੌਲਾ, ਧਨੌਲਾ
ਬਾਲਾ ਕੁਛ ਉੱਥੇ ਡੇਕ
ਨਿਕਲੀ ਆ ਬਾਈ ਯਾਰ।
ਆ ਸਾਰਾ ਧਨੌਲਾ ਦੇਖ ਲਓ ਬਾਈ।
ਇੰਨਾ ਵਿੱਚੋਂ ਆ ਦੇਖੋ ਇਹ ਗੱਲ ਸੁਣੋ, ਜੇ
ਇਹ ਅੱਡਿਆਂ ਤੋਂ ਰੋਜ਼ ਬਾਹਲੇ ਵੇਚਦੇ ਨੇ ਰੋਜ਼।
ਤੁਹਾਡੇ ਜਵਾਕ ਹੀ ਖਾਂਦੇ ਨੇ।
ਮੇਰੀ ਤਾਂ ਗੱਲ ਸੁਣ ਲਓ, ਮੇਰੀ ਤਾਂ ਗੱਲ ਸੁਣ ਲਓ। ਜੇ ਤੁਸੀਂ ਇਹਨਾਂ ਗੱਲਾਂ 'ਚ ਰੁੱਝੋਗੇ, ਅਸੀਂ ਤਾਂ ਨਹੀਂ ਲਾਉਂਦੇ ਹੱਥ। ਅਸੀਂ ਤਾਂ ਰੋਟੀ ਤੜਕੇ ਖਵਾ ਦੇ, ਦੂ ਆਥਣੇ ਨਹੀਂ ਮਿਲ ਗਈ ਤਾਂ
ਹਾਂ
ਬਾਬਾ ਅਸੀਂ ਰੋਜ਼
ਤੜਕੇ ਹੀ ਖਾ ਲਾਂਗੇ।
ਠੀਕ ਹੈ,
ਇਹਨਾਂ ਦੇ
ਫੜਦੇ ਆ ਬਾਬਾ।
ਰੋਜ਼ ਫੜਦੇ ਆ।
ਜੇ ਤੁਸੀਂ ਇਹਨਾਂ ਦੇ ਘੰਟ ਫੜੋਗੇ, ਇਹ ਬੱਤ ਹੋ
ਵਾਹ, ਵਾਹ, ਠੀਕ ਹੈ,
ਫੜਦੇ ਆ ਬਾਬਾ, ਡੇਲੀ ਫੜਦੇ ਨੇ
ਇਹਨਾਂ
ਵਾਹ ਠੀਕ ਹੈ।
ਬਾਈ।
ਹਾਂ,
ਦੇ ਘੰਡ ਫੜੋ, ਜੇ ਤੁਸੀਂ ਫੜੋਗੇ, ਹਾਂ, ਜਿੰਨੇ ਕੁ ਫੜੇ ਜਾਂਦੇ ਨੇ ਉਹਨੇ ਕੁ ਫੜੋ।
ਚਲੋ ਜਿੰਨੇ ਕੁ ਵੀ ਫੜੇ ਉਹਨੇ ਤਾਂ ਫੜ ਲਈਏ, ਜਿੰਨੇ ਫੜੇ ਜਾਂਦੇ ਆ, ਜਿੰਨੇ ਫੜੇ ਜਾਂਦੇ ਉਹਨੇ ਤਾਂ ਬਣਾ ਲਈ।
ਇਹ ਇਹਨੂੰ ਗੱਲ ਸੁਣੋ, ਜੇ ਉੱਥੇ ਦੇਵੋਗੇ ਨਾ, ਇਹਦੇ ਪਹਿਲਾਂ ਤਾਂ ਐਸੀ ਥਾਪੜਾ ਪਰੇਡ ਕਰੋ, ਉਸ ਤੋਂ ਬਾਅਦ ਪੁਲਿਸ ਆਪ ਹੀ ਲੈ ਜੂ ਆ ਕੇ।
ਬਸ ਠੀਕ ਹੈ। ਆਹ ਲਾਤਾ ਫੋਨ ਪੁਲਿਸ ਨੂੰ।
ਮੇਰੀ ਗੱਲ ਸੁਣ ਲੈ ਜੂ, ਇਹ ਤਾਂ ਵੀ ਥਾਪੜਾ ਪਰੇਡ ਤੁਸੀਂ ਕਰੋ, ਇਹਦਾ
ਤੇ ਬੱਸ ਦੇ।
ਕਰਤੀ, ਬਥੇਰੀ ਕਰਤੀ।
ਤੁਸੀਂ ਕਰੋ,
ਚਲੋ ਚਲੋ, ਆ ਜਾਓ, ਆ ਜਾਓ, ਲਿਆਓ ਇਹਨੂੰ, ਲਿਆ ਥਾਣੇ ਤੇ ਲਿਆ, ਉਰੇ ਉਰੇ ਲਿਆ ਇਹਨੂੰ।
ਓਏ ਆਪਣੀਆਂ ਦੋ ਜਣਿਆਂ ਨੂੰ ਓਏ।
ਭੈਣ ਚੋਦ ਨੂੰ ਉਰੇ ਲਿਆ। ਆ ਬਟਨ ਲਾ ਓਏ ਗੱਗੂ, ਬਟਨ ਲਾ।
ਏ ਭਾਈ, ਇਹ ਵੇਚ ਕੇ ਗੋਲੀਆਂ
ਓਏ ਇਹਦਾ ਨਾਲ ਦੇ ਮੰਡੀ ਜਾ ਸੀਰੇ।
ਮੰਡੀ 'ਚ ਕਿਹੜੀ ਮੰਡੀ ਚੱਲ?
ਚੱਲ ਮੰਡੀ 'ਚ ਲੈ ਕੇ ਚੱਲ, ਮੰਡੀ 'ਚ ਲੈ ਕੇ ਚੱਲ।
ਚੱਲ ਲੈ ਕੇ ਚੱਲ।
ਬਾਲਾ ਸਿਗਨੇਚਰ ਗੋਲੀਆਂ ਵੇਚਣਾ।
ਕੋਈ ਨਾ, ਕੋਈ ਨਾ, ਲੱਗਿਆ ਰਹਿਣਾ, ਕੋਈ ਚੱਕਰ।
ਕਾਲੇ ਕਾਲੇ, ਤੂੰ ਇਹਨੂੰ ਬੜਾ ਗੱਡੀ, ਤੂੰ ਗੱਡੀ ਲਿਆ, ਗੱਡੀ ਦੇ ਚਾਬੀ ਦੇ ਕੋਲ ਆਓ।
ਇਹਦੇ ਆਪਣੇ ਵਾਲੀ ਗੱਡੀ ਲਿਆਵਾਂ ਮੈਂ
ਤੇ ਗੱਡੀ ਲਿਆ ਦੋਨੇ ਗੱਡੀ ਥਾਣੇ 'ਚ ਲਿਆ, ਥਾਣੇ 'ਚ, ਥਾਣੇ 'ਚ ਵੀ ਲਾਂਗੇ।
ਲਾਡੀ ਦਾ ਮੁੰਡਾ
ਦਿੰਦੇ ਨਹੀਂ
ਦਾ ਕੰਮ ਕਰਾ ਮੁੰਡਾ ਹੈ, ਮੈਂ ਥਾਣੇ ਮਾਰਦੀ ਕਿਹੜਾ ਘੰਟਾ ਹੈ।
ਫੜ ਦੇ ਇਹ ਬਣਾਓ ਕੈਮਰਾ, ਮੈਂ
ਕੋਈ ਨਾ ਫਿਰ।
ਇਹ ਵੀ ਬਣਾ ਬੱਲੇ, ਇਹ ਵੀ ਬਣਾਈ ਆ।
ਆਹ ਬੰਦੇ ਤੋਂ ਫੜਿਆ ਪੂਰੀ ਆ, ਦਿਖਾ ਦੇ ਵੀਰੇ।
ਹਾਂ, ਇਹਦੀ ਬਣਾ ਮਣੀ ਵੀਡੀਓ, ਆਹ ਦੇਖ ਲਓ।
ਆਹ ਸਮਾਨ
ਹਲੇ ਕੈਪਸੂਲ ਹੋਰ ਸੀ ਪਤਾ ਨਹੀਂ ਸਿਰ ਤੇ।
ਅਜੇ ਕੈਪਸੂਲ ਹੋਰ ਸੀ ਨੇ ਸਿਰ ਤੇ, ਥੋੜਾ ਗਾੜੀ 'ਚ ਭੱਜਣ ਲੱਗੇ ਜੀ, ਫੜ ਲਿਆ ਸੀ।
ਗੋਲੀਆਂ ਕੈਪਸੂਲ
ਆਹ ਦੇਖ ਲਓ, ਸਾਰਾ ਧਨੌਲੇ ਜਾਈ ਜਾਂਦੇ ਆ ਬਾਈ। 15 ਪੱਤੇ ਹਜੇ ਵੇਚ ਚੁੱਕਿਆ, ਹਜੇ ਟਾਈਮ ਲੱਗਾ 10 11 ਦਾ ਵੱਜੇ ਹੋਣਗੇ।
ਇਹ ਤੋਂ ਪਹਿਲਾਂ ਵੇਚਤਾ ਇਹਨੇ,
ਇਹ ਬੰਦਿਆਂ ਨੇ ਤੇ ਸਾਰਿਆਂ ਨੇ ਹੋਰ ਵੀ ਦੱਸਿਆ, ਸਾਨੂੰ ਡੇਲੀ ਫੋਨ ਆਉਂਦੇ ਸੀਗੇ।
ਇਦੋਂ ਬੱਤੇ 1 ਵਜੇ ਦਾ ਟਾਈਮ ਹੈ, 1 ਵਜੇ ਦਾ ਟਾਈਮ ਹੈ।
ਇਹ ਤੋਂ ਪਹਿਲਾਂ ਵੇਚਤਾ।
15 ਪੱਤੇ ਵੇਚਤੇ ਤੂੰ, 15 ਦੇ ਇੱਕ ਕੈਪਸੂਲ 15 ਪੱਤੇ ਹੁੰਦੇ ਇੱਕ ਪੱਤੇ 'ਚ। ਹੁਣ ਤੁਸੀਂ 15 ਪੱਤੇ ਦੇ ਪੱਤੇ ਜੋੜ ਲਓ, ਕਿੰਨੇ ਕੈਪਸੂਲ ਵਿਕ ਗਏ 1 ਵਜੇ ਤੋਂ ਪਹਿਲਾਂ।
ਛੋਟੇ ਛੋਟੇ ਜਵਾਕਾਂ ਨੂੰ ਦਿੰਦੇ ਆ ਲਿਆ ਲਿਆ।
ਛੋਟੇ ਛੋਟੇ ਜਵਾਕਾਂ ਨੂੰ, 15 16 17 18 ਸਾਲ ਦੇ ਬੱਚੇ ਨੂੰ ਇਹਨਾਂ ਨੇ ਭੈਣ ਚੋ ਗੰਦ ਪਾਇਆ ਪਿਆ ਸਾਰੇ ਤਰ੍ਹਾਂ ਦੇ, ਚਿੱਟਾ ਵੇਚ ਵੇਚ ਭੈਣ ਚੋ। ਆਹ ਦੇਖ ਲਓ, ਹਜੇ
ਇਹ ਇਹਨਾਂ ਦਾ ਗਾਹਾਂ ਜਿਹੜਾ ਗਰੋਹ ਆ, ਅਸੀਂ ਉਹਦੇ ਤੱਕ ਵੀ ਪਹੁੰਚਣਾ ਅੱਜ ਥਾਣੇ ਚ ਲੈ ਕੇ।
ਅੱਜ ਅੱਗੇ ਵੀ ਤਿੰਨ ਬੰਦੇ ਫੜਨੇ ਆ, ਉਹਨਾਂ ਕੋਲ ਵੀ ਜਾਵਾਂਗੇ। ਜਿੰਨਾ ਟਾਈਮ ਇਹ ਬੰਦਾ ਦੱਸਦਾ ਨਹੀਂ ਸਾਨੂੰ ਕਿ ਅਸੀਂ ਕਿਤੋਂ ਲਿਆਉਣੇ ਆ, ਕੌਣ ਸਾਡੇ ਸਪਲਾਈ ਕਰਾਉਂਦਾ, ਓਨਾ ਟਾਈਮ ਅਸੀਂ ਇਹ ਬੰਦਾ ਛੱਡਦੇ ਨਾ। ਅਸੀਂ ਪੁਲਿਸ ਨੂੰ ਵੀ ਕਹਾਂਗੇ ਕਿ ਕਾਰਵਾਈ ਕਰੀ ਜਾਵੇ ਸਾਰੇ ਧੁਰ ਤੱਕ,
ਹੁੰਦਾ ਬਈ ਯਾਰ
ਸਾਰੀ ਕਾਰਵਾਈ ਧੁਰ ਤੱਕ ਕਰੀ ਜਾਵੇ।
ਮੁੰਡਾ ਹੈਗਾ ਮੰਡੀ ਦੇ ਮੁੰਡੇ
ਉਹ ਗੱਡੀ ਲੈ ਆ।
ਇਹਦੇ ਮੜਾ ਲਵੇ ਲਾ। ਕੌਣ ਕੌਣ ਵੇਚਦਾ ਇੱਥੇ?
ਅਰੇ ਮੰਡੀ ਦੇ ਮੁੰਡੇ ਨੇਗੇ ਬਾਈ,
ਕਿੰਨੇ ਵੇਚ ਦਿੰਦੇ ਹੋ ਹੱਥ ਨੂੰ?
ਕਿੰਨੇ ਬੰਦੇ?
ਮੰਡੀ ਚ ਨੇਗੇ।
ਕਿੰਨੇ ਵੇਚਤੇ ਤੂੰ ਪਹਿਲਾਂ?
ਮੈਂ ਤਾਂ ਬਈ ਆਪਦੇ ਖਾਣ ਨੂੰ ਇੱਕ ਦੋ ਪੱਤੇ ਲੈਣਾ ਹੁੰਦਾ।
ਤੇ ਵੀ ਗਾਹਾਂ ਫਿਰ ਪੈਸੇ ਸਾਡੇ ਫਿਰ
ਕਿੱਥੋਂ ਲੈਣਾ?
ਖਾਣ ਨੂੰ
ਪੈਸੇ ਲੈ ਕੇ ਕੋਈ ਵੇਚੇ।
ਕਿੱਥੋਂ ਲੈਣਾ?
ਐ ਮੰਡੀ ਚ ਆਉਂਦੇ ਨੇ ਮੁੰਡੇ ਆ ਆਪਣੀ ਉਹ ਮੰਡੀ ਚ।
ਕਿੱਥੋਂ ਲੈਣਾ? ਕਿਹੜੀ ਮੰਡੀ 'ਚ? ਚੱਲ ਫਿਰ ਉਹ ਮੁੰਡਿਆਂ ਕੋਲੇ ਚੱਲ, ਤੇਰੀ ਬਚਤ ਰਹੂ।
ਨਹੀਂ ਨਹੀਂ, ਪਹਿਲਾਂ ਥਾਣੇ ਚੱਲਦੇ ਆ, ਥਾਣੇ ਚੱਲਦੇ
ਮੈਂ ਕਹਿ ਲੈ
ਕਿਹੜੀ ਮੰਡੀ? ਮੰਡੀ ਕਿੱਥੇ ਆ?
ਪਹਿਲਾਂ ਥਾਣੇ ਚੱਲਦੇ।
ਉੱਧਰ ਲੈ ਕੇ ਚੱਲਦੇ ਇਹਨੂੰ ਯਾਰ।
ਮੰਡੀ ਚੱਲ ਓਏ, ਮੰਡੀ ਚੱਲ।
ਉਹ ਥਾਣੇ ਤੋਂ ਲਿਆਉਣੇ ਕਢਾ ਕੇ।
ਮੈਂ ਕਹਿੰਦਾ ਥਾਣੇ ਵਾਲੇ ਉਹ ਆਪ ਲੈ ਜਾਣਗੇ ਇਹਨੂੰ ਚੱਕ ਕੇ ਯਾਰ।
ਥਾਣੇ ਮੈਂ ਹੀ ਕਹਿਣਾ ਨਾ
ਆਓ
ਥਾਣੇ ਵਾਲੇ ਆਪ ਲੈ ਜਾਣਗੇ।
ਲੈ ਦੇ, ਵਧੀਆ ਰਹੇਗਾ ਥਾਣੇ ਨਾਲ ਤਾਂ ਪਰਚਾ ਪੁੰਨ ਵਾਲੇ ਕੁੱਟ ਪਊ।
ਆਓ ਸੀਗਾ ਉਹ ਮੁਲਾਜ਼ਮ ਬਾਈ ਕਹਿੰਦੇ।
ਹੋਰ ਉੱਥੇ ਬੰਦੇ ਹੋਰ ਆਉਣਗੇ ਯਾਰ, ਉਹ ਰੱਖ ਲੈਣਗੇ ਇਹਨੂੰ।
ਆਈ ਮੈਂ
ਹੋਰ ਮੰਡੀ ਚਲੋ ਬੰਦੇ ਫੜੋ ਉੱਥੇ ਅੱਜ ਯਾਰ, ਤਿੰਨ ਚਾਰ ਬੰਦੇ ਫੜੋ।
ਮਨ ਪਤਾ ਤਾਂ ਲੱਗੂ। ਹੋਰ
ਪਤਾ ਕੀ ਗੱਲ ਆ ਜੀ, ਉਹ ਪਤਾ ਕੀ ਚੱਕਰ ਆ, ਇੱਥੇ ਨਾ ਰੋਜ਼ ਇੱਥੇ ਅੱਡੇ 'ਚ ਖੜ ਕੇ ਕੈਪਸੂਲ ਵੇਚਦੇ ਆ ਵਾਧੂ।
ਵਾਹ ਸੀ ਮੰਡੀ ਵਾਲੇ ਰਾਹ ਦੀ ਵੀ ਖੜਾ ਸਕੂਟਰ ਵੀ।
ਇਹ ਛੋਟੇ ਛੋਟੇ ਜਵਾਕਾਂ ਨੂੰ
ਆ ਲਓ, ਆ ਚਿੱਟਾ ਚਿੱਟਾ ਭੈਣ
ਟੀਕੇ ਵੀ ਹੈਗੇ ਆ, ਟੀਕਾ ਵੀ
ਸਾਰਾ
ਚੋ।
ਵੇਚਦੇ ਆ।
ਕੁਝ ਟੀਕੇ ਸਪਲਾਈ ਚਿੱਟਾ ਸਾਰਾ ਕੁਝ ਕਰਦੇ ਆ ਇਹ।
ਇਹ ਤੋਂ ਪਹਿਲਾਂ ਇਹਨੇ ਕਹਿੰਦਾ 12 15 ਪੱਤੇ ਵੇਚਤੇ ਨੇ, ਚਿੱਟਾ ਲਾਇਆ ਇਹ ਤੋਂ ਪਹਿਲਾਂ।
ਸਾਨੂੰ ਪਤਾ ਨਹੀਂ ਬੰਦੀ ਰਹੇ ਅਸੀਂ।
ਉਹ ਕੀ ਪਤਾ ਜੀ ਇਹਨਾਂ ਦਾ, ਕਹਿੰਦਾ ਬਹੁਤ ਵਾਧੂ।
ਇਹ ਕਹਿੰਦਾ ਮੰਡੀ ਦਾ ਜੱਟ ਦਾ ਕਹੇ ਕੋਈ ਸਾਰਾ ਕੋਈ ਜੇਬਾਂ ਭਰੀਆਂ ਹੋਈਆਂ।
ਦੱਸ ਨੂੰ
ਮੈਂ ਨਹੀਂ ਬਸ ਜੀ।
ਕਿਹੜੇ
ਸਾਰਾ ਧਨੌਲੇ ਜਵਾਕ
ਇਹ ਹੁਣ ਮੰਡੀ 'ਚ ਲਿਆਉਂਦਾ ਸੀ, ਕਹਿੰਦਾ ਵੀ ਜਿੱਥੋਂ ਲਿਆਉਂਦਾ ਆਪਾਂ ਉੱਥੇ ਵੀ ਚੱਲ ਗਏ।
ਕਿਹੜੀ ਮੰਡੀ 'ਚੋਂ?
ਹੁਣੀ ਰੇਡ ਕਰਾਓ।
ਮੈਂ ਇਹਨਾਂ ਨੂੰ ਕਿਹਾ ਜੀ ਮੰਡੀ 'ਚ ਮੁੰਡੇ ਨੇ, ਮੈਂ ਤਾਂ ਆਪਦੇ ਖਾਣ ਨੂੰ ਲੈਣਾ ਮੈਂ ਇੱਕ ਦੋ ਪੱਤੇ।
ਕਿਹੜੇ ਤੋਂ? ਤੋਂ ਗਿਆਨੀ ਤੋਂ?
ਉਹ ਚੋਂ ਵੇਚ ਕੇ ਵਿੱਚ ਕੱਢ ਲੈਣਾ ਵਿਹਲੇ।
ਹਲੋ, ਮੇਰੀ ਗੱਲ ਸੁਣ, ਗਿਆਨੀ ਤੋਂ?
ਗਿਆਨੀ ਗੁਨੀ ਆ ਮੁੰਡਾ ਜੀ, ਹਾਂ ਜੀ।
ਹਾਂ, ਉਹੀ ਉਹੀ, ਇਹਨੂੰ ਲੈ ਕੇ ਚੱਲ।
ਗਿਆਨੀ ਆ ਉਹ
ਹਾਂ।
ਉੱਥੇ ਚਲੋ।
ਗਿਆਨੀ ਦੇ ਬਈ ਮੈਂ ਪਰਚਾ ਦਰਜ ਕਰਾਇਆ, ਅੰਦਰ ਹੀ ਬੈਠਾ ਥਾਣੇ 'ਚ। ਉਹਦੇ ਤਿੰਨ ਏਜੰਟ ਨੇ, ਪਰਸੋਂ ਮੇਰੇ ਤੋਂ ਖੋਹ ਕਰ ਲਈ ਸੀ ਬਾਈ ਜੀ ਉਹਨਾਂ ਨੇ 5000 ਰੁਪਈਆ, ਅੰਦਰ ਹੀ ਬੈਠੇ ਨੇ ਥਾਣੇ 'ਚ।
ਬਸ ਠੀਕ ਹੈ, ਚਲੋ ਫਿਰ ਥਾਣੇ ਚ ਨੂੰ। ਆਹ ਦੇਖ ਲਓ,
ਇਹ ਤੁਹਾਡੇ ਮੁਲਾਜ਼ਮਾਂ ਨਾਲ ਜਾਂ ਕੋਈ ਕਰ ਸਕਦਾ, ਫਿਰ ਤਾਂ ਦੂਜੀ ਦੁਨੀਆ ਦਾ ਕੀ ਬਣੂਗਾ?
ਹਾਂ, ਮੈਂ ਅਸੀਂ ਫੜਿਆ, ਫੜ ਲੈ ਨਾ।
ਹਾਂ,
ਹਾਂ, ਤੂੰ ਮੈਂ ਦੱਸ ਥਾਣੇ ਲੈ ਜਾ ਤੂੰ ਭੈਣ
ਨਾਲ
ਬਾਈ ਉਹ ਕਿੱਥੇ
ਦੇ ਲਾਣਾ ਤੇ।
ਤੁਸੀਂ ਚਲੋ ਫਿਰ ਆਜੋ ਨਾਲ ਸਾਡੇ।
ਵੀਡੀਓ ਆਪਣੇ ਵੀਰੇ ਦਾ ਫੋਨ ਆ,
ਉਹ ਸਾਰੇ ਲੱਗ ਰਿਹਾ, ਉਹ ਲੱਗ ਰਿਹਾ
ਥਾਣੇ
ਚਲੋ ਬਾਹਰ
ਆ ਬਾਈ ਦੀ ਵੀਡੀਓ
ਜਾ ਰਹੇ ਹੋ?
ਹਾਂ।
ਥਾਣੇ ਜਾ ਰਹੇ ਹੋ?
ਨਾ, ਮੈਂ ਆਇਆ ਸੀ ਪਤਾ ਵੀ ਕੀ ਨਾਮ ਕੀ ਹੈ ਤੇਰਾ?
ਆ ਦੱਸੋ, ਬਾਈ ਤੋਂ ਪੈਸੇ ਖੋਏ ਨੇ ਇਹਨਾਂ ਨੇ ਲੁਟੇਰਿਆਂ ਨੇ।
ਹੈ
ਇਹਨੂੰ ਥਾਣੇ ਨਾਲ ਚੱਲਦੇ ਆ, ਆਜੋ।
ਨਾ ਨਾ, ਉਹ ਤਾਂ ਪਰਚਾ ਦਰਜ ਹੋਇਆ। ਕੀ ਨਾਮ ਬਾਈ ਦਾ? ਸੋਹਣਾ ਵਾ
ਸੀਰਾ ਢਿੱਲੋਂ ਬਾਈ।
ਇਹ ਲੁੱਟਾਂ ਖੋਹਾਂ ਵੀ
ਤੇਰਾ ਢਿੱਲੋਂ।
ਇਹਦਾ ਸੀਰਾ ਢਿੱਲੋਂ
ਕਰਦੇ ਨੇ ਇਹ।
ਅੱਛਾ ਅੱਛਾ,
ਆ ਜਾਓ, ਆ ਜਾਓ ਜੀ, ਅਸੀਂ ਨਾਲ ਚੱਲਦੇ ਹਾਂ ਤੁਹਾਡੇ।
ਇਹਦਾ ਨਾਂ ਲਿਖ ਲੈ ਮਾੜਾ ਜਿਹਾ ਬਾਈ, ਤੂੰ ਵੀ
ਇੱਕ ਮਿੰਟ, ਮੈਂ ਕੋਈ ਨਹੀਂ,
ਇਹ ਲੁੱਟਾਂ
ਦੱਸ ਦੀ ਉੱਥੇ
ਕੋਈ ਗੱਲ ਨਹੀਂ।
ਖੋਹਾਂ ਵੀ ਕਰਦੇ ਲੋਕ ਇਹ ਤਾਂ ਲੈ ਕੇ ਬੰਦੇ ਨੂੰ ਕੁੱਟ ਕੇ ਖੋਹਦੇ ਆ ਇਹ ਪੈਸੇ।
ਲੁੱਟਾ ਖੋਆ। ਤੂੰ ਆਹ ਲਿਖ ਲੈ, ਇਹ ਬਾਈ ਕਹਿੰਦਾ 5000 ਰੁਪਏ ਕੱਲ ਮੈਥੋਂ ਲੁੱਟ ਲਿਆ, ਲਾ ਕੇ ਚਿੱਟਾ
ਆ ਰਿਹਾ ਬਾਈ
ਪਰਚਾ ਦਰਜ ਹੋਇਆ
ਜਦੋਂ ਘਰੋਂ ਮਿਲਦੇ ਨਹੀਂ
ਆ ਬਾਈ
ਇਹ।
ਪੈਸੇ।
ਨਾ ਨਾ, ਇਹ ਉਹਨਾਂ ਦੇ ਨਾਲ ਦੀ ਹੈ ਇਹ ਭੈਣ ਦਾ ਯਾਰ, ਉਹਨਾਂ ਤੋਂ ਹੀ ਲਿਆਉਂਦਾ ਗੋਲੀਆਂ।
ਉਹ ਗੱਲ ਸੁਣ ਲੈ ਯਾਰ, ਰੇਟ ਬੜੇ ਗੱਲ ਸੁਣ ਲੈ। ਆਹ ਦੇਖ ਲੈ, ਜਦੋਂ ਇਹਨਾਂ ਕੋਲੇ ਪੈਸੇ ਮੁੱਕ
ਚੋਰੀਆਂ ਕਰਦੇ ਆ ਇਹ ਚੋਰੀਆਂ।
ਕੀ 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 ਨਾਮ ਕੀ ਇਹਦਾ?
ਜਾਂਦੇ ਆ, ਰਾਤ ਨੂੰ ਚੋਰੀਆਂ ਚੱਲ ਪੈਂਦੀਆਂ ਨੇ। ਦੁਕਾਨਾਂ ਕਦੇ ਮੋਟਰਾਂ ਦੇ ਆਪਣੇ
ਕੀ ਓਏ?
ਐ ਥੋੜੀ ਜਿਹਾ ਕੱਲਾ ਕਰੋ ਰਾਤ
ਪਲੱਗ ਲਾ ਲਏ, ਇਹਦੇ ਵਾਟਰ ਬਾਕਸ ਲਾ ਲਏ, ਇਹਨਾਂ ਨੇ ਗੰਦ ਪਾਇਆ ਪਿਆ, ਚੋਰੀਆਂ
ਹਾਂ, ਜਗਤਾਰ।
ਧੀ ਭੈਣ ਨੂੰ ਆਏ ਲੁਟੇਰੇ
ਇਹੋ ਜਿਹੇ ਬੰਦੇ ਕਰਦੇ ਨੇ। ਕੋਈ ਚੋਰ ਬਾਹਰੋਂ ਨਹੀਂ ਆਏ, ਕੋਈ ਬਾਹਰੋਂ ਕਿਤੋਂ ਨਹੀਂ ਆਏ, ਹਮ ਸ਼ੇਰੀ ਨੇ ਇਹ ਜਿਹੇ।
ਹਾਂ, ਜਗਤਾਰ ਸਿੰਘ ਥਾਣਾ ਆਫ
ਚਿੱਟਾ ਵੇਚ ਵੇਚ ਜਦੋਂ ਇਹਨਾਂ ਨੂੰ ਪੈਸਾ ਮੁੱਕ ਜਾਂਦਾ ਇਹਨਾਂ ਕੋਲ, ਫਿਰ ਚੋਰੀਆਂ ਚੱਲ ਪੈਂਦਾ ਕੰਮ ਇਹਨਾਂ ਦਾ।
ਐ ਥੋੜੀ ਧੀ ਭੈਣ ਨੂੰ ਨੇਰੇ ਸਵੇਰੇ ਚ ਕੋਈ ਲੈ ਕੇ ਨਾ
ਓਏ ਭੈਣ
ਅਜੇ ਕਹਿੰਦਾ 15 ਪੱਤੇ ਵੇਚ ਤੇ ਤੂੰ
ਕਰੂ, ਇਹ ਜਿਹੇ ਲੁਟੇਰੇ ਘੇਰ ਕੇ।
ਰਹਿੰਦਾ ਕਿੱਥੇ ਆ?
ਇਦੋਂ ਪਹਿਲਾਂ ਨਾ ਚਿੱਟਾ ਵੇਚਦਾ।
ਪਹਿਲਾਂ ਇੱਕ ਬਚਿਆ ਹਜੇ।
ਹਾਈ
15 ਪੱਤੇ ਵੇਚ ਤੇ ਕਹਿੰਦਾ ਇੱਕ ਬਚਿਆ ਹਜੇ।
ਕਿੱਥੇ ਰਹਿਣਾ?
ਮੈਨੂੰ ਰਸਤਾ ਥਾਣੇ ਦੇ
ਲਿਆਉਂਦਾ ਉਹੀ ਜਾਂਦੇ ਉੱਥੇ ਥਾਣੇ 'ਚ ਲੈ ਕੇ ਤਿੰਨ ਬੰਦੇ ਹੋਰ ਫੜੇ ਅੱਜ ਅਜੇ।
ਨਵੀਂ ਬਸਤੀ।
ਥਾਣੇ ਨਹੀਂ ਮਾਰਨ ਘਰ ਆਪਣਾ।
ਜਿੰਨੇ ਫੜੇ ਉਹਨੇ ਤਾਂ ਫੜਾਂਗੇ ਬਾਈ, ਸਾਡਾ ਸਾਥ ਦਿਓ ਯਾਰ ਭਾਈ ਬਣੇ,
ਮੇਰਾ
ਹਾਂ ਹਾਂ ਬਾਈ ਸਾਹਿਬ।
ਸਾਡਾ ਵੀ ਟੈਸਟ ਆਏ ਨਹੀਂ
ਸਾਡਾ ਸਾਥ ਤੁਹਾਡੇ
ਮੇਰਾ
ਵੀ ਹਾਂ
ਨਾਲ ਆ ਬਾਈ ਯਾਰ,
ਘਰ ਤਾਂ ਬਈ ਉਧਰ
ਅਸੀਂ ਰੇਕ ਦੇ ਹਵਾ।
ਧਨੌਲੇ ਚ।
ਬਾਈ ਇੱਕ ਮਿੰਟ, ਵੀ ਅਸੀਂ
ਮੇਰਾ
ਅੰਦਰ ਬੈਠੇ ਨੇ ਜਿਹੜੇ ਸਪਲਾਈ ਕਰਨ ਵਾਲੇ ਬੰਦੇ ਨੇ, ਥਾਣੇ 'ਚ ਬੈਠੇ ਨੇ ਅੰਦਰ, ਅੰਦਰ ਹੀ ਬੈਠੇ।
ਰੇਕ ਦੇ ਹਵਾ ਕਰਦੇ ਆ, ਠੀਕ ਹੈ? ਸਾਡਾ ਟੈਸਟ ਜਿਹੜਾ ਮਰਜ਼ੀ ਕਰਾ ਕੇ, ਪੰਜ ਬੰਦੇ ਆ ਖੜੇ ਆ, ਆਹ ਵੀਡੀਓ ਚੱਲਦੀ ਸਾਰੀਆਂ। ਸਾਡਾ ਟੈਸਟ ਜਿਹੜਾ ਮਰਜ਼ੀ ਕਰਾ ਲੈ।
ਉੱਥੋਂ ਮੰਡੀ 'ਚੋਂ ਉੱਥੋਂ ਰਜਿੰਦਰਾਪੁਰਾ ਕੋਠੇ ਤੋਂ ਲਿਆਉਣਾ,
ਕੱਲੀ ਕੱਲੀ ਫੀਮ ਖਾਂਦੇ ਆ, ਉਹ ਕਹਿੰਦੇ ਆ ਕੱਲੀ ਫੀਮ ਖਾਂਦੇ ਆ,
ਹਾਂਜੀ,
ਰਜਿੰਦਰਾਪੁਰ ਵਾਲੇ ਕੋਠੇ ਵਾਲਿਆਂ ਤੋਂ ਲਿਆਉਣਾ ਨਾ
ਆਪਦੇ ਹੱਕ ਦੀ ਖਾਂਦੇ ਆ, ਘਰੋਂ ਪਖਾਂਦੇ ਆ ਆਪਦੇ, ਠੀਕ ਆ?
ਪਤਾ ਨਹੀਂ ਉਹ ਆਪ ਆ ਕੇ ਦੇ ਕੇ ਜਾਂਦਾ।
ਹੋਰ ਕੋਈ ਨਸ਼ਾ ਨਹੀਂ ਕਰਦੇ, ਪਤਾ ਨਹੀਂ,
ਉਹਦਾ ਸਰਕਾਰ ਨੂੰ ਕਹਿੰਦੇ ਫੀਮ
ਗਿਆਨ, ਉਹੀ ਦੇ ਕੇ
ਠੀਕ ਆ?
ਭੁੱਕੀ ਕਰਦੇ ਆ।
ਜਾਂਦੇ ਨੇ ਨਾ
ਤੇ ਬਾਈ ਬਣੇ ਮੈਡੀਕਲ ਨਸ਼ਾ
ਗਿਆਨੀ ਕੀ ਪਤਾ ਨਹੀਂ ਆਪ ਆ ਕੇ ਦੇ ਕੇ ਜਾਂਦਾ,
ਗਿਆਨੀ ਨਾਲ ਅਕਸੀਰ ਆ, ਉਹੀ ਦੇ ਕੇ ਜਾਂਦਾ।
ਦਾ ਸਾਡੇ ਪਿੰਡ ਦੇ 17 18 19 20 21 ਸਾਰੀ ਪਨੀਰੀ ਚਿੱਟਾ ਵਾਟਰ ਬਾਕਸ ਚ ਬਹਿ ਗਏ ਜਾਂ ਸਿਵਿਆਂ 'ਚ ਬਹਿ ਗਏ, ਗੰਦ ਪਾਇਆ ਪਿਆ ਬਾਈ।
ਪਤਾ ਨਹੀਂ ਮੈਨੂੰ, ਐ ਨਹੀਂ ਪਤਾ ਜੀ। ਉਹਨਾਂ ਮੁੰਡਾ ਆ ਉਹ ਫੜਾ ਜਾਂਦਾ
ਪੰਜ ਮੁੰਡੇ ਸੁਧਾਰ ਤੇ ਜਦੋਂ ਮੁੰਡੇ ਫੇਰ ਆਪਣੇ ਉਲਟ ਹੋ ਜਾਂਦੇ ਨੇ, ਫਿਰ ਚੁੱਪ ਕਰ ਜਾਂਦੇ ਆ।
ਆ, ਮੈਂ ਤਾਂ ਆਪਦੇ ਖਾਣ ਨੂੰ ਲੈਣਾ ਹੁੰਦਾ ਜੀ, ਉਹਦੇ ਵਿੱਚੋਂ ਹੀ ਕੱਢ ਕੇ ਦੇ
ਤੇ ਜੋ ਸਾਥ ਹੀ ਨਹੀਂ ਦਿੰਦਾ ਕੋਈ, ਸੁਣ ਕੇ ਪਰਾਂ ਹੋ ਜਾਂਦਾ। ਬਾਈ ਬਣੇ ਜੇ ਤੁਹਾਨੂੰ ਵੀ ਮਿਲਦੇ ਆ
ਇਹ ਕਹਿੰਦਾ ਯਾਰ
ਇਹਨੂੰ
ਕੋਈ ਬੰਦਾ, ਤੁਹਾਨੂੰ ਪੜਤਾਲ ਮਿਲਦਾ, ਸਾਨੂੰ ਦੱਸ ਦਿਓ।
ਆਇਓ ਆਇਓ, ਚਲੋ ਯਾਰ।
ਚਲੋ ਆ ਜਾਓ।
ਚਲੋ ਜੀ, ਆਏ ਖੜੇ ਆ ਕੀ
ਇਹਨਾਂ ਕੋਲ ਨਿਕਲਿਆ ਆ ਲਓ, ਹਜੇ ਡੇਕ ਤੇ ਪੱਤੇ ਉੱਥੇ
ਵੇਚ ਤੇ ਉੱਥੇ ਸਿਰ ਤੇ
ਪ੍ਰੂਫ ਆਪਣੇ ਕੋਲੇ ਪੈਸੇ ਨੋਟ ਦਿੱਤਾ ਸੀ, ਉਹਦਾ ਨੰਬਰ ਆਪਣੇ ਕੋਲੇ ਸਾਰਾ ਪਿਆ।
ਡੇਕ ਪੈਸੇ ਨੋਟ ਦਾ ਨੰਬਰ
ਨੰਬਰ ਸਾਰਾ ਪ੍ਰੂਫ ਹੈ।
ਆਏ ਲੰਬਾ
ਬਾਈ ਪੈਸੇ ਨੂੰ
ਥਾਣੇ ਚੱਲੋ, ਥਾਣੇ 'ਚ
ਉਹ ਫੋਨ ਆਈ ਜਾਂਦਾ ਸੀ।
ਨਹੀਂ ਕਦੇ ਕਰੀ ਵੱਡੇ ਭਾਈ ਚੋਰੀ।
ਇਹ ਉਹਨਾਂ ਦੀ ਮੈਂ
ਬੂਟੇ।
ਸੱਚ ਦੱਸ ਦੇ ਨੀਨਾ
ਮੈਂ ਕਿਹਾ ਲੈ ਗਿਆ ਲਾ ਕੇ।
ਹਾਂ ਬਈ।
ਜਿਹੜਾ ਹੋਰ ਨਾ ਲੱਗ
ਭੈਣ ਦੀ ਛੋਲਾ ਲਾ ਸਾਰੇ ਜਵਾਕਾਂ ਦੀ ਤੂੰ ਭੈਣ ਦੇ ਲਾਣੇ ਦਾ ਜਮਾ।
ਕਿਹੜਾ ਗਿਆਨੀ? ਕਿੱਥੇ ਹੋ ਗਿਆ?
ਉਹ ਥਾਣੇ ਜਾ ਜਾ ਕਿੱਥੇ
ਕਿੱਥੇ ਮਿਲੂ ਗਿਆਨੀ? ਗਿਆਨੀ ਕਿੱਥੇ ਮਿਲੂ ਉਹਨੂੰ ਐ?
ਗਿਆਨੀ ਥਾਣੇ ਬੈਠੇ ਨੇ, ਰਾਤ ਚੋਰੀ ਕਰ ਲਈ।
ਤੇਰਾ ਪੁਲਿਸ ਪ੍ਰਸ਼ਾਸਨ ਨੂੰ
ਕਰੇ ਬਈ ਅਸੀਂ ਆਂਦਾ ਟੈਸਟ ਕਰ, ਸਹੀ ਗੱਲ ਆ ਫਿਰ ਇਹਨੇ ਤਾਂ ਵੀ ਘਰ
ਇੰਨਾ ਨਾ ਘਬਰਾਓ, ਮੇਰੀ ਗੱਲ ਸੁਣੋ। ਓਏ ਹੈਲੋ ਹੈਲੋ,
ਤੇ ਬਾਈ
ਜਿਹੜਾ ਥਾਣੇ ਦਾ ਗਿਆਨੀ ਉਹ ਕਹਾਂ ਵੀ ਰਾਤ ਦਾ ਚੋਰੀ ਉਹ ਇਹਨਾਂ ਦਾ ਬੰਦਾ ਵੀ ਇਹ ਬੰਦਾ ਨੌ
ਉਹਦਾ ਹੋਰ ਮੁੰਡੇ ਨੇ। ਹੋਰ ਮੁੰਡੇ ਨੇ ਉਹ ਦੇ ਕੇ ਜਾਣਾ।
ਆ ਲੈ ਸੀਰੇ ਦੇਖ ਲੈ ਇਹਨਾਂ ਭਾਈ ਅੱਧੇ ਘੰਟੇ ਨੂੰ ਜਿੰਨੇ ਮਰਜ਼ੀ ਲੈ ਹੋਰ ਆ।
ਲੈ ਆ ਕਹਿ ਬੋਲੇਗਾ ਓਏ ਸੀਰੇ ਬੁਲਾ
ਅੱਧਾ ਘੰਟਾ ਹੋਰ ਖੜ ਜਾਂਦੇ।
ਇਹ ਤਾਂ ਬੁਲਾਵਾ ਖੜ ਜਾ।
ਭਾਈ ਅੱਧੇ ਘੰਟੇ ਨੂੰ ਮਿਲ ਜਾਣਗੇ ਹੋਰ।
ਸਹੀ ਗੱਲ ਆ।
ਮਿਲ ਜਾਣ, ਸੱਚ ਦਾ
ਪਤਾ ਸਾਨੂੰ ਤਾਂ ਆਈਂਦਾ ਹੀ ਆ।
ਮਿਲ ਜਾਣਗੇ। ਆਹ ਕੀ ਸੱਚਾ ਬਣਦਾ ਉਹ, ਇਹਨੂੰ ਵੱਡੋ ਤੇ ਨੰਗਾ ਕਰੋ।
ਸਾਡੀ ਸਾਹਮਣੇ ਦੁਕਾਨ ਹੈਗੀ ਮੋਬਾਈਲਾਂ ਵਾਲੀ, ਉਹਦਾ ਆਈ ਜਾਂਦੇ ਨੇ, ਜਾਈ ਜਾਂਦੇ ਨੇ, ਬਾਹਲੇ ਨੇ ਬੰਦੇ ਨੇ
ਉਹ ਮੈਨੂੰ ਰੋਜ਼ ਫੋਨ ਆਉਂਦੇ ਆ, ਪਤਾ ਕੀ ਗੱਲ ਆ, ਇੱਥੇ ਮੈਨੂੰ ਡੇਲੀ
ਅੱਧੇ ਘੰਟੇ ਨੂੰ ਕਹਿੰਦਾ ਕਿੰਨੇ ਮਰਜ਼ੀ ਲੈ ਲਿਓ।
ਇੱਥੇ ਚਿੱਟਾ ਫੜਨ ਆ ਗਿਆ, ਚਿੱਟਾ। ਚਿੱਟੇ ਵਾਲਾ ਮੇਰਾ ਸਾਹ ਭੱਜ ਗਿਆ।
ਅੱਛਾ।
ਪਤਾ ਲੱਗ ਗਿਆ।
ਓਏ ਤੇ ਕੋਲਡ ਡਰਿੰਕ ਦੀ ਬੋਤਲ ਲੈ ਲੈ ਬਾਈ। ਹਾਂ ਹਾਂ, ਉੱਥੇ ਲੈ ਲੈਂਦੇ ਆ।
ਕੋਈ ਨਾ ਕੋਈ ਨਾ।
ਨਾ ਨਾ, ਕੋਈ ਚੱਕਰ ਨਹੀਂ।
ਅਸੀਂ ਕਿਹੜਾ ਲੈਂਡ ਲਾਉਂਦਾ ਭੈਣ ਚੋਦ ਵੀ ਅਸੀਂ ਵੀ ਗਰੀਬ ਹੀ ਆ।
ਰਾਜਦੀਪ, ਉਹਦੇ ਫੜ ਲੈ, ਉਹਦੇ।
ਦਿਹਾੜੀ ਕਰਕੇ ਕੰਮ ਕਰਦੇ ਆ।
ਆ ਸਾਹਮਣੇ ਉਹਦੇ।
ਦਿਹਾੜੀ ਵਾਲੇ ਬੰਦੇ ਆ।
ਤੂੰ ਤਾਂ ਇਹ ਚੋਂ ਪੈਸਾ ਵਾਧੂ ਵੜਦਾ ਵੇਚ ਵੇਚ ਕਿ ਨਹੀਂ ਬਾਈ ਗੁਰੀ?
ਤੁਹਾਨੂੰ ਦਾ
ਆਪਾਂ ਮੈਂ ਦਿਹਾੜੀ ਕਰਕੇ ਟਾਈਮ ਪਾਸ ਕਰਾਂ, ਮੈਂ ਗਰੀਬ ਬੰਦਾ ਸੀ।
ਅਸੀਂ ਗਰੀਬ ਹੀ ਆ, ਸਾਡੇ ਕਿਹੜੇ ਕਿਹੜਾ ਲੈਣ ਲੋਕ 100 ਕਿੱਲਾ ਆਉਂਦਾ। ਅਸੀਂ ਬਹੁਤ ਨਹੀਂ ਕਰਦੇ, ਅਸੀਂ ਤੇਲ
ਕਹਿੰਦਾ 2000 ਦੇ ਸਿਗਨੇਚਰ ਵੇਚ ਕੇ ਹਲੇ ਕਹਿੰਦਾ ਗਰੀਬ।
ਹਾਂ।
ਇੱਥੇ ਪਹਿਲਾਂ 15 ਵੇਚ ਕੇ 2000 ਦਿਹਾੜੀ ਬਣਾ ਗਿਆ।
ਬਣਾ ਗਿਆ ਤੂੰ ਤਾਂ। ਅਸੀਂ ਆਹ ਫਿਰਦਾ ਤੇਲ, ਅਸੀਂ ਤੇਲ ਫੂਕੀ ਆਪਦੇ ਪੱਲੋਂ।
ਲਟੇਰੇ ਬਣਦਾ।
ਅੱਧੇ ਘੰਟੇ।
ਚਿੱਟਾ ਪੀ ਗਿਆ 2000 ਦਾ।
ਕੋਲੇ ਬੈਠੇ ਲੰਗੜਾ ਉਹਦੇ
ਕਹਿੰਦਾ ਮੇਰੀ ਜੇਬ 'ਚ ਪੈਸੇ ਹੈਗੇ ਆ, ਕਹਿੰਦਾ।
ਹੈ ਆਹ ਦੇ ਬਾਈ, ਕਹਿੰਦਾ ਰੋਜ਼ ਮੁੰਡੇ ਕਹਿੰਦੇ ਰੋਜ਼ ਦਾ ਕੰਮ ਆ, ਇਹੋ ਜਿਹੇ ਹਾਲਾਤ ਨੇ ਬਾਈ।
ਬੜੇ ਨਜਾਇਜ਼ ਹੁੰਦੇ।
ਨਜਾਇਜ਼ ਹੁੰਦੇ ਆ, ਪੁਲਿਸ ਕੁਛ ਕਰਦੀ ਉਹ ਕੀ ਕਰੇ ਯਾਰ, ਇਹ ਜੇ ਫੜ ਲੈਂਦੇ ਇਹਨਾਂ ਦੇ ਪਰਚਾ
ਬਈ ਹੈ ਹੀ ਨਹੀਂ ਕੋਈ ਸਟੈਂਡ ਹੀ ਨਹੀਂ ਹੈਗਾ ਇੱਥੇ ਪੁਲਿਸ ਵਾਲਿਆਂ ਦਾ, ਕੋਈ ਵੀ ਇਹੋ ਜਿਹਾ ਹੁੰਦਾ ਨਹੀਂ ਹੈਗਾ। ਚਲੋ ਠੀਕ ਹੈ ਵੀਰੇ, ਓਕੇ।
ਕਰਾਂਗੇ ਲੋਟ, ਜਿੰਨਾ ਚਿਰ ਜਿਉਂਦੇ ਆ ਸਾਹ ਇਹ ਸਰੀਰ 'ਚ।
ਵੀਡੀਓ ਬਾਈ ਆਪਣੇ ਕੋਲ
ਵੀਡੀਓ ਹੈਗੀ ਆ, ਬਾਕੀ ਸਿੱਟ ਤੇ ਨੇ ਕੈਪਸੂਲ ਯਾਰ। ਓਏ ਇਹਦਾ ਮੰਗਵਾ।
ਓਏ ਇਹਦੇ ਨਾਲ ਨੂਲ ਨੇ ਫੜ ਲਿਆਂਗੇ।
ਬਾਈ ਮੈਂ ਸਿੱਟੇ ਨਹੀਂ।
ਕਰਿਆ ਇਹਨੇ ਕਾਰਵਾਈ।
ਤੈਨੂੰ ਮੈਂ ਦੱਸਦਾ, ਚੱਲ ਥਾਣਾ ਇੱਧਰ ਹੀ ਆ।
ਉਹਦਾ ਕਹੇ ਸਿੱਟਣਾ।
ਕਾਹ ਪੱਤੇ ਸੀ ਤੇਰੇ ਕੋਲ? ਖੜ ਜਾ, ਕੋਈ ਗੱਲ ਨਹੀਂ। ਕਾਹ ਪੱਤੇ? ਹਲੇ ਹਲੇ ਤਾਂ ਇਹ ਭੱਜਦਾ ਸੀ, ਭੱਜ ਜਾਂਦਾ ਇਹ ਜੇ ਨਾ ਆਪਾਂ ਉਹ ਕਰਦੇ ਸੀ, ਭੱਜਦਾ ਸੀ ਨਾ। ਉਹ ਵੀਡੀਓ ਕਿਉਂ ਬਣਾਈ ਨਾ ਗੱਗੂ, ਰਹਿਣ ਦੇ।
ਬਹੁਤ
ਗਲਤ ਬਣੀ ਜਾਂਦੀ।